NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਚਿੰਦੂਸ ਫੈਮਿਲੀ ਰੈਸਟੋ ਬਾਰ, ਇੱਕ ਮਲਟੀ ਕੁਜ਼ੀਨ ਰੈਸਟੋਰੈਂਟ ਦਾ ਸਵਾਦ ਜੋ ਤੁਹਾਨੂੰ ਹਮੇਸ਼ਾ ਰਹੇਗਾ ਯਾਦ। ਅੱਜ ਹੀ ਆਓ ਚਿੰਦੂਸ ਫੈਮਿਲੀ ਰੈਸਟੋ ਬਾਰ, ਚੰਡੀਗੜ੍ਹ ਰੋਡ, Nawanshahr. Call seven eight three seven zero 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 six six.
ਭਾਈ, ਜਿਹੜੀ ਸਮੱਸਿਆ ਤੁਹਾਨੂੰ ਆ ਰਹੀ ਹੈ ਗਲੀ ਬਣਾਉਣ ਦੇ ਵਿੱਚ, ਇਹ ਕਿੰਨੇ ਚਿਰ ਤੋਂ ਆ ਰਹੀ ਹੈ?
ਇਹ ਤਾਂ ਜੀ ਪਿਛਲੇ ਲੰਬੇ ਸਮੇਂ ਤੋਂ, ਜਦ ਦੇ ਅਸੀਂ ਇੱਧਰ ਦਰਬਾਰ ਲਿਆਏ ਜਾਂ ਰਿਹਾਇਸ਼ੀ ਏਰੀਆ ਥੋੜ੍ਹਾ ਜਿਹਾ ਬਣ ਰਿਹਾ, ਉਦੋਂ ਦੀ ਇਹ ਸਮੱਸਿਆ ਆ ਰਹੀ ਹੈ। ਪਰ ਬਾਰ-ਬਾਰ ਅਸੀਂ ਇਸ ਗੱਲ ਨੂੰ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਂਦਾ ਅਤੇ ਮੋਹਤਬਾਰ ਜਿਹੜੇ ਐਮ ਸੀ ਆ ਉਹਨਾਂ ਦੀ ਵੀ ਧਿਆਨ ਦੇ ਵਿੱਚ ਲਿਆਂਦਾ, ਪਰ ਇਹਦੀ ਸਮੱਸਿਆ ਨੂੰ ਕੋਈ ਨਹੀਂ ਦੇਖ ਰਿਹਾ, ਕਿਉਂਕਿ ਸਾਡੇ ਕੋਲ ਹੀ ਕੂੜੇ ਦਾ ਇੱਕ ਡੰਪ ਪੈਂਦਾ, ਜਿੱਥੇ ਕਿ ਤੁਸੀਂ, ਮੈਂ ਸ਼ਹਿਰ ਵਾਸੀਆਂ ਨੂੰ ਅਤੇ ਤੁਹਾਡੇ ਅੱਜ ਰਾਹੀਂ ਇੱਕ ਅਪੀਲ ਕਰਨਾ ਚਾਹੁੰਦਾ ਕਿ ਇਹ ਇੱਕ ਬਿਮਾਰੀ ਦਾ ਘਰ ਬਣ ਚੁੱਕਾ, ਕਿਉਂਕਿ ਉਸ ਡੰਪ ਦੇ ਕੋਲ ਇੱਕ ਨੰਬਰ ਇੱਕ 'ਤੇ ਇੱਕ ਡੀ ਏ ਵੀ ਸਕੂਲ ਵੀ ਆ, ਜਿੱਥੇ ਬਹੁਤ ਸਾਰੇ ਬੱਚੇ ਸ਼ਹਿਰ ਦੇ, ਪਿੰਡਾਂ ਦੇ, ਆਲੇ ਦੁਆਲੇ ਏਰੀਏ ਦੇ ਲੋਕ ਬੱਚੇ ਉੱਥੇ ਜਾਂਦੇ ਆ। ਅਤੇ ਉਹ ਡੈਂਪ ਦੀ ਸਫਾਈ ਤਾਂ ਇਹਨਾਂ ਨੇ ਕੀ ਕਰਾਉਣੀ ਹੈ, ਅਤੇ ਇਹਨਾਂ ਨੇ ਤਾਂ ਆਲੇ ਦੁਆਲੇ ਦੀਆਂ ਜਿਹੜੀਆਂ ਗਲੀਆਂ ਆ, ਕਿ ਸਰਕਾਰ ਦੇ ਜਿਸ ਟਾਈਮ ਦੀ ਸਰਕਾਰ ਬਣੀ ਹੋਈ ਆ ਉਸ ਟਾਈਮ ਦੇ ਲਾਰੇ ਹੀ ਆ, ਉਹ ਤਾਂ ਸਾਰੇ ਸ਼ਹਿਰ ਨੂੰ ਹੀ ਆ। ਪਰ ਇਸ ਗਲੀ ਦੇ ਤੁਸੀਂ ਹਾਲਾਤ ਜਿਹੜੇ ਆ ਮੌਕੇ ਵੀਡੀਓ ਦੇ ਵਿੱਚ ਦੇਖ ਚੁੱਕੇ ਆ ਕਿ ਅੱਜ ਬਾਰਿਸ਼ ਦੇ ਦਿਨ ਵਿੱਚ, ਸਾਉਣ ਮਹੀਨੇ ਦੇ ਵਿੱਚ, ਸਾਡਾ ਬਾਰ-ਬਾਰ ਕਹਿਣਾ ਪ੍ਰਸ਼ਾਸਨ ਨੂੰ ਇਹ ਹੋ ਚੁੱਕਾ ਹੈ ਕਿ ਅਸੀਂ ਜੇ ਉਹਨਾਂ ਦੇ ਕੋਲੇ ਵੀ ਬੇਨਤੀ ਕਰ ਲਈ, ਜਦ ਤੱਕ ਤੁਸੀਂ ਸੜਕ ਨਹੀਂ ਬਣਾ ਸਕਦੇ, ਇੱਥੇ ਕੋਈ ਕਚਰਾ ਲਿਆ ਕੇ ਰੋਡ ਨੂੰ ਤਿਆਰ ਕਰ ਦਿੱਤਾ ਜਾਵੇ ਤਾਂ ਕਿ ਆਉਣ ਜਾਣ ਲਈ ਸਾਰਿਆਂ ਦਾ ਰਾਸਤਾ ਬਣਿਆ ਰਵੇ। ਪਰ ਨਹੀਂ, ਉਹ ਸਾਰੀਆਂ ਚੀਜ਼ਾਂ 'ਚ ਸ- ਕਿਸੇ ਪ੍ਰਸ਼ਾਸਨ ਦਾ ਧਿਆਨ ਨਹੀਂ ਹੈਗਾ। ਔਰ ਅੱਜ ਬੜੀ ਹੀ ਨਿੰਦਕਯੋਗ ਗੱਲ ਹੋਈ ਆ ਕਿ ਉਸ ਗਲੀ ਦੇ ਵਿੱਚ ਕਿਸੇ ਦੇ ਫ- ਫੈਮਿਲੀ ਦੇ ਵਿੱਚੋਂ ਕੋਈ ਦੁਨੀਆ ਤੋਂ ਪੜਦਾ ਜਾ ਚੁੱਕਾ ਆ।
ਤੇ ਉਹ ਅੰਤਿਮ ਸੰਸਕਾਰ ਵੀ ਜਿਹੜੇ ਆ ਉਹ ਵੀ ਗੱਡੀ ਦੇ ਵਿੱਚ ਕ- ਕਰਾਉਣੇ ਪੈ ਗਏ। ਇੱਦਾਂ ਦੇ ਹਾਲਾਤ ਬਣੇ ਆ। ਤੇ ਅੱਜ ਜਿਹੜਾ ਉਸ ਘਰ ਦੇ ਵਿੱਚ ਆਏ ਗਿਆਂ ਨੂੰ ਉੱਥੇ ਚਾਹ ਪਾਣੀ ਵੀ ਛਕਾਉਣਾ ਸੀ, ਉਹ ਵੀ ਗੁਰਦੁਆਰੇ ਦੇ ਵਿੱਚ ਕੀਤਾ ਗਿਆ ਹੈ, ਤਰਪੈਣੀ ਦੇ ਕੋਲ, ਜੋ ਕਿ ਇੱਥੋਂ ਅੱਧਾ ਕਿਲੋਮੀਟਰ ਦੂਰੀ ਤੇ ਆ। ਔਰ ਇੰਨੇ ਕੁ ਹਾਲਾਤ ਮਾੜੇ ਆ ਕਿ ਕਿਸੇ ਦੇ ਘਰ ਦੇ ਵਿੱਚ ਦੁੱਖ ਵੀ ਆਇਆ ਤੇ ਉਹਨੂੰ ਵੀ ਇੱਕ ਪ੍ਰਸ਼ਾਸਨ ਨੇ ਜਿਹੜਾ ਅਣਸੁਣਾ ਕੀਤਾ। ਮੈਂ ਅੱਜ ਪ੍ਰਧਾਨ ਜੀ, ਮਿਊਨਿਸਪਲ ਕਮੇਟੀ ਦੇ ਪ੍ਰਧਾਨ ਜੀ ਦੀ ਵੀ ਨਿਗਰਾਨੀ ਦੇ ਵਿੱਚ ਲਿਆਂਦਾ, ਹੋਰ ਐਮ ਸੀ, ਮੋਹਤਬਾਰ ਐਮ ਸੀਆਂ ਦੇ ਵੀ ਧਿਆਨ 'ਚ ਲਿਆਂਦਾ, ਪਰ ਮੇਰੇ ਹਿਸਾਬ ਦੇ ਨਾਲ ਉੱਧਰ ਜਿਹੜੇ ਲੋਕ ਰਹਿੰਦੇ ਆ ਇਹਨਾਂ ਲਈ ਉੱਥੇ ਕੋਈ ਧਿਆਨ ਨਹੀਂ ਹੈਗਾ ਤੇ ਸ਼ਾਇਦ ਐਮ ਸੀਆਂ ਨੂੰ ਆਪਣੇ ਆਪਣੇ ਵਾਰਡਾਂ ਦੀ ਪਈ ਹੋਊਗੀ। ਉੱਧਰ ਜਿਹੜੇ ਲੋਕ ਰਹਿੰਦੇ ਆ ਉਹ ਇਹਨਾਂ ਲਈ ਲੋਕ ਨਹੀਂ ਹੈਗੇ, ਉਹ ਇਹਨਾਂ ਲਈ ਜਾਨਵਰ ਆ, ਜਿਨ੍ਹਾਂ ਨੂੰ ਜਾਨਵਰ ਦੇ ਹਾਲਾਤਾਂ ਦੇ ਵਿੱਚ ਪੈਦਾ ਕਰ ਦਿੱਤਾ ਇਹਨਾਂ ਨੇ। ਔਰ ਅੱਜ ਸਾਉਣ ਮਹੀਨੇ ਦੇ ਵਿੱਚ ਮੈਂ ਆਪਣੇ ਆਪ ਤੇ ਕਹਿ ਰਿਹਾ ਕਿ ਇਸ ਗਲੀ ਦੇ ਵਿੱਚੋਂ ਕਈ ਬੱਚੇ ਸਕੂਲ ਜਾਣ ਵਾਲੇ ਆ, ਪਹਿਲੇ ਨੰਬਰ ਤੇ ਮੇਰੀ ਗੁੜੀਆ ਹੀ ਆ। ਉਹ ਸਾਉਣ ਮਹੀਨੇ ਦੇ ਵਿੱਚ ਗੌਰਮੈਂਟ ਸਕੂਲ ਦੇ ਵਿੱਚ ਪ੍ਰਸ਼ਾਸਨ ਜਾ ਕੇ ਦੇਖ ਸਕਦਾ ਆ, ਸਰਕਾਰ ਸਰਕਾਰ ਦੇ ਕਮੇਟੀ ਘਰ ਦੇ ਐਮ ਸੀ ਜਾ ਕੇ ਦੇਖ ਸਕਦੇ ਆ ਕਿ ਸਾਉਣ ਮਹੀਨੇ ਦੇ ਵਿੱਚ ਮੇਰੀ ਗੁੜੀਆ ਦੀ ਕਿੰਨੀਆਂ ਗੈਰ ਹਾਜ਼ਰੀਆਂ। ਉਹਦਾ ਕਾਰਨ ਕੀ ਆ? ਉੱਥੋਂ ਰਸਤਾ ਹੈ ਨਹੀਂ। ਤੇ ਜੇ ਸਕੂਲ ਵਾਲੇ ਆ, ਉਹ ਸਕੂਲ ਵਾਲੇ ਬੱਚਿਆਂ ਨੂੰ ਬੋਲਦੇ ਆ ਕਿ ਤੁਸੀਂ ਸਕੂਲ 'ਚ ਨਹੀਂ ਆ ਰਹੇ, ਪਰ ਅਸੀਂ ਸਕੂਲ 'ਚ ਉਹਨਾਂ ਨੂੰ ਬੱਚਿਆਂ ਨੂੰ ਲੈ ਕੇ ਕਿੱਦਾਂ ਜਾਈਏ? ਉੱਥੇ ਰਾਹ ਤਾਂ ਹੋਵੇ। ਔਰ ਮੈਂ ਜੇ ਪ੍ਰਸ਼ਾਸਨ ਨੂੰ ਲੱਗਦਾ ਕਿ ਅਸੀਂ ਇਸ ਗੱਲ ਨੂੰ ਝੂਠ ਬੋਲਦੇ ਹਾਂ, ਤਾਂ ਮੈਂ ਸ਼ਹਿਰ ਦੇ ਉੱਨੀ ਐਮ ਸੀਆਂ ਨੂੰ ਕਹੂੰਗਾ ਕਿ ਆਪਣੇ ਆਪਣੇ ਸਕੂਟਰੀਆਂ ਤੇ, ਆਪਣੇ ਆਪਣੇ ਬਾਈਕ ਤੇ ਉਸ ਗਲੀ ਦੇ ਵਿੱਚ ਤੱਕ ਗਲੀ ਦਾ ਪੂਰਾ ਦੌਰ ਕੀਤਾ ਜਾਵੇ। ਫਿਰ ਮੈਂ ਦੇਖਦਾ ਕਿ ਇਹ ਤੁਰੰਤ ਉਹ 'ਤੇ ਕਾਰਵਾਈ ਕਰੂਗੇ ਜਾਂ ਨਹੀਂ ਕਰੂਗੇ, ਕਿਉਂਕਿ ਜੇ ਇਹਨਾਂ ਦਾ ਆਣਾ ਜਾਣਾ ਹੁੰਦਾ ਤਾਂ ਮੈਂ ਇਹ ਕਹਿੰਦਾ ਕਿ ਇਹ ਸਮੱਸਿਆ ਹੱਲ ਹੋ ਜਾਣੀ ਸੀ। ਅੱਜ ਸਾਢੇ ਤਿੰਨ ਚਾਰ ਸਾਲ ਦੇ ਵਿੱਚ ਪੂਰੇ ਨਵੇਂ ਸ਼ਹਿਰ ਜ਼ਿਲ੍ਹੇ ਦਾ ਸੀਵਰੇਜ ਲੈ ਲਓ, ਪਾਈਪ ਵਾਟਰ ਸਪਲਾਈ ਲੈ ਲਓ, ਸੜਕਾਂ ਦੇ ਮੁੱਦੇ ਲੈ ਲਓ, ਲਾਈਟ ਲੈ ਲਓ, ਕਿਸੇ ਤਰ੍ਹਾਂ ਦਾ ਕੋਈ ਵੀ ਕਿਸੇ ਵੀ ਵਾਰਡ ਦੇ ਵਿੱਚ ਕੋਈ ਕੰਮ ਨਹੀਂ ਹੋ ਪਾ ਰਿਹਾ। ਔਰ ਜਿਹੜੀ ਮੁੱਦਾ ਮੇਨ ਤੇ ਚੱਲੀ ਜਾ ਰਿਹਾ ਆ, ਜਾਂ ਕੂੜੇ ਦੀ ਡੰਪ ਦੀ ਮਿੱਟੀ ਦੇ ਰੌਲੇ ਪਈ ਜਾ ਰਹੇ ਆ, ਜਾਂ ਰੇਲਵੇ ਰੋਡ ਦੀ ਸੜਕ ਦਾ ਮੁੱਦਾ ਪਈ ਜਾਂਦਾ, ਤੇ ਇਹਦੇ ਘਰ ਇੰਨਾ ਕੁਝ ਹੋਣ ਤੋਂ ਬਾਅਦ ਵੀ ਅੱਜ ਇੱਦਾਂ ਦੇ ਹਾਲਾਤ ਬਣੇ ਹੋਏ ਆ ਕਿ ਅੱਜ ਹਰ ਵਾਰਡ ਦੇ ਵਿੱਚ ਬਾਰਿਸ਼ ਦੇ ਕਾਰਨ ਲਗਾਤਾਰ ਜਿਹੜਾ ਆ ਉੱਥੇ ਲੋਕਾਂ ਨੂੰ ਪਰੇਸ਼ਾਨੀ ਪਾਣੀ ਦੀ, ਗੰਦੇ ਪਾਣੀ ਦੀ ਆ ਰਹੀ ਆ। ਪਰ ਐਡੀ ਵੱਡੀ ਇਹਨੇ ਕਰੋੜਾਂ ਦੀ ਮਸ਼ੀਨਰੀ ਲਿਆਉਣ ਤੋਂ ਬਾਅਦ ਵੀ ਹਜੇ ਤੱਕ ਇਹਨਾਂ ਕੋਲ ਸੀਵਰੇਜ ਤੱਕ ਨਹੀਂ ਚੰਗੀ ਤਰ੍ਹਾਂ ਖੁੱਲ੍ਹੇ। ਬੜੀ ਹੀ ਸ਼ਰਮਯੋਗ ਔਰ ਨਿੰਦਾਯੋਗ ਗੱਲ ਆ ਨਵਾਂ ਸ਼ਹਿਰ ਜ਼ਿਲ੍ਹੇ ਲਈ, ਕਿਉਂਕਿ ਇਹਨੂੰ ਨਵੇਂ ਸ਼ਹਿਰ ਨੂੰ ਸਫਾਈ ਦੇ ਧਿਆਨ ਦੇ ਵਿੱਚ ਨੰਬਰ ਇੱਕ ਮਿਲਿਆ ਸੀ। ਅੱਜ ਮੇਰੇ ਹਿਸਾਬ ਦੇ ਨਾਲ ਜੇ ਸੌ ਸੌਆਂ ਵਿੱਚੋਂ ਸੌ ਨੰਬਰ ਤੇ ਨਵਾਂ ਸ਼ਹਿਰ ਜਾ ਚੁੱਕਾ ਆ। ਇੱਦਾਂ ਦੇ ਚਾਰ ਸਾਢੇ ਤਿੰਨ ਚਾਰ ਸਾਲਾਂ 'ਚ ਹਾਲਾਤ ਬਣਾਤੇ। ਔਰ ਮੈਂ ਅੱਜ ਤੁਹਾਡੇ ਰਾਹੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦਾ ਕਿ ਜੇ ਜਲਦ ਦੋ ਇੱਕ ਅੱਧੇ ਦਿਨ ਦੇ ਵਿੱਚ ਉਸ ਚੀਜ਼ ਦਾ ਹੱਲ ਨਹੀਂ ਕੀਤਾ ਗਿਆ, ਅਸੀਂ ਇਹਨੂੰ ਉੱਥੇ ਦਾ ਸਾਰਾ ਯੂਥ, ਉੱਥੇ ਦੇ ਬਜ਼ੁਰਗ ਲੈ ਕੇ ਅਸੀਂ ਚੌਂਕ ਦੇ ਵਿੱਚ ਬਹਿ ਜਾਂਗੇ। ਜਦ ਤੱਕ ਇਹ ਸਮੱਸਿਆ ਹੱਲ ਨਹੀਂ ਕੀਤੀ ਜਾਊਗੀ, ਅਸੀਂ ਚੌਂਕ ਤੋਂ ਨਹੀਂ ਧਰਨਾ ਚੱਕਾਂਗੇ। ਇੰਨਾ ਹੀ ਕਹਿੰਦੇ ਹੋਏ ਤਹਿ ਦਿਲੋਂ ਧੰਨਵਾਦੀ। ਤੇ ਅਸੀਂ ਉੱਥੇ ਵਾਰਡ ਦੇ ਵਿੱਚ ਮੈਂ ਇੱਕ ਜਿਹੜੀ ਫਲੈਕਸ ਆ ਅੱਜ ਕੱਲ੍ਹ ਦੇ ਵਿੱਚ ਲਗਾ ਦੂੰਗਾ।
ਉਹ ਫਲੈਕਸ ਦੇ ਵਿੱਚ ਇਹ ਲਿਖਿਆ ਜਾਊਗਾ ਕਿ ਇਹ ਇਸ ਏਰੀਏ ਨੂੰ ਪ੍ਰਸ਼ਾਸਨ ਨੇ ਜਿਹੜਾ ਆ ਉਹ ਅਣਦੇਖੇ ਦੇ ਨਾਲ ਨਾਲ ਇਸ ਜੇ ਇੱਧਰਲੇ ਰਹਿਣ ਵਾਲੇ ਲੋਕਾਂ ਨੂੰ ਉਹਨਾਂ ਨੇ ਜਾਨਵਰ ਦਾ ਰੂਪ ਦੇ ਦਿੱਤਾ ਆ। ਉਹਨਾਂ ਭਾਵੇਂ ਇੱਧਰਲੇ ਲੋਕ ਮਰ ਜਾਣ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ, ਸਿਰਫ ਇਹਨਾਂ ਨੂੰ ਵੋਟਾਂ ਲੈਣ ਤੱਕ ਮਤਲਬ ਆ, ਵੋਟਾਂ ਤੋਂ ਬਾਅਦ ਇਹਨਾਂ ਦਾ ਕੋਈ ਧਿਆਨ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਭਿਜੋਤ ਸਿੰਘ ਹੈ ਤੇ ਮੈਂ ਸ਼ਿਵਾਲਿਕ ਪਬਲਿਕ ਸਕੂਲ ਦਾ ਵਿਦਿਆਰਥੀ ਹਾਂ। ਅਸੀਂ ਅੱਜ ਇੱਥੇ ਪੰਦਰਾਂ ਅਗਸਤ ਨੂੰ ਭੰਗੜੇ ਦਾ ਟਰਾਇਲ ਦੇਣ ਆਏ ਸੀ ਕਿ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਪੰਦਰਾਂ ਅਗਸਤ ਸਾਡੇ ਦੇਸ਼ ਨਾਲ ਕਿੰਨਾ ਅੱਛਾ ਅ, ਵਧੀਆ ਤਿਉਹਾਰ ਹੈ। ਇੱਥੇ ਕਿੰਨੇ ਦੇਸ਼ ਭਗਤਾਂ ਨੇ ਕੁਰਬਾਨੀ ਦੇ ਸਦਕਾ ਅਸੀਂ ਇੱਥੇ ਆਜ਼ਾਦੀ ਪਾ ਰਹੇ ਹਾਂ। ਤਾਂ ਪੰਦਰਾਂ ਅਗਸਤ ਨੂੰ ਅਸੀਂ ਇੱਥੇ ਆਪਣਾ ਭੰਗੜਾ ਪਰਫਾਰਮ ਕਰਕੇ ਇਸ ਖੂ- ਖੂਬਸੂਰਤ ਮਹੱਤਵ ਨੂੰ ਪੂਰਾ ਮਨਾ ਰਹੇ ਹਾਂ।
ਭਾਵੇਂ ਕੱਲਾ ਕਰ ਰਿਹਾ, ਭਾਵੇਂ ਦੂਰ ਕਰ ਰਿਹਾ, ਇਹ ਨਾ ਸੋਚਿਓ ਤੁਸੀਂ ਦਿਖਦੇ ਨਹੀਂ ਪਏ ਮੈਨੂੰ ਕੱਲਾ ਕੱਲਾ। ਤੁਸੀਂ ਭਾਵੇਂ ਉੱਥੇ ਖੜੇ ਹੋਵੋ, ਬੈਸਟ ਪਰਫਾਰਮ ਕਰਨਾ ਹੈ, ਠੀਕ ਹੈ? ਬਹੁਤ ਵਧੀਆ ਐਨਰਜੀ ਹੈ ਤੁਹਾਡੀ, ਬਹੁਤ ਵਧੀਆ ਪਰਫਾਰਮੈਂਸ ਹੈ। ਛੋਟੇ ਛੋਟੇ ਰਿਫਾਈਨਿੰਗ ਵਾਲੇ ਇਸ਼ੂ ਸੀ, ਉਹ ਮੈਂ ਤੁਹਾਡੇ ਗੁਰੂ ਜੀ ਨੂੰ ਦੱਸਦੇ ਹੋਏ ਹੈ, ਇਹ ਤੁਹਾਨੂੰ ਉਹ ਦੱਸ ਦੇਣਗੇ। ਪਰਫਾਰਮੈਂਸ ਤੁਸੀਂ ਫੁੱਲ ਐਨਰਜੀ ਦੇ ਨਾਲ ਕਰਨੀ ਹੈ। ਤੁਸੀਂ ਜਿੰਨੀ ਵਾਰੀ ਪਰਫਾਰਮ ਕਰੋ, ਹੋਰ ਕੋਈ ਦੇਖੇ ਨਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।